ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਜਿਹੜੇ ਜੌਬ ਕਰਨਾ ਚਾਹੁੰਦੇ ਆ, ਠੀਕ ਹੈ ਜੀ। ਸੋ ਉਹਨਾਂ ਵਾਸਤੇ ਇੱਕ ਵਧੀਆ ਮੌਕਾ ਜਿਹੜਾ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਪਲੇਸਮੈਂਟ ਕੈਂਪ, ਠੀਕ ਹੈ ਜੀ। ਅਲੱਗ-ਅਲੱਗ ਜਿਹੜੀ ਕੰਪਨੀਆਂ ਵੱਲੋਂ ਜਿਹੜਾ ਉਹ ਇੱਕ ਪਲੇਸਮੈਂਟ ਕੈਂਪ ਲਗਾਇਆ ਜਾਂਦਾ ਹੈ ਅਤੇ ਉਹਦੇ ਵਿੱਚੋਂ ਆਪਣੀ ਇੱਛਾ ਅਨੁਸਾਰ ਜਿਹੜੇ ਉਹ ਕੈਂਡੀਡੇਟਸ, ਮੁੰਡੇ ਕੁੜੀਆਂ ਸਿਲੈਕਟ ਕਰਦੇ ਆ। ਸੋ ਕਿਹੜੀ ਕੰਪਨੀ ਆ ਰਹੀ ਹੈ ਜੀ, ਕਿੰਨੀਆਂ ਪੋਸਟਾਂ ਨੇ, ਕਿੰਨੀ ਯੋਗਤਾ ਹੋਊਗੀ, ਕੀ ਸਾਰਾ ਜਿਹੜਾ ਪ੍ਰੋਸੈਸ ਹੋਊਗਾ, ਜੁੜੇ ਰਹੋ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਦੀ ਜਿਹੜੀ ਹੈਗੀ ਹੈ ਜੀ ਕੈਂਪ ਦਾ ਸਥਾਨ ਸਭ ਤੋਂ ਪਹਿਲਾਂ ਸੁਣ ਲਿਆ ਜਾਵੇ ਜੀ। ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਸੁਵਿਧਾ ਕੇਂਦਰ ਦੇ ਉੱਪਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਾਨਸਾ ਦੇ ਵਿੱਚ ਜਿਹੜਾ ਇਹ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਜੀ, ਠੀਕ ਹੈ ਜੀ। ਤਾਂ ਲੱਗ ਕਦੋਂ ਰਿਹਾ ਜੀ? ਮਿਤੀ 16 ਅਪ੍ਰੈਲ 2025, ਦਿਨ ਬੁੱਧਵਾਰ, ਠੀਕ ਹੈ ਜੀ। ਆਉਣ ਵਾਲੀ 16 ਅਪ੍ਰੈਲ ਨੂੰ ਇਹ ਕੈਂਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ। ਸਮਾਂ ਸਵੇਰੇ 10:30 ਵਜੇ ਹੋਊਗਾ ਜੀ। 10:30 ਵਜੇ ਤੋਂ ਲੈ ਕੇ ਤਕਰੀਬਨ 3 ਕੁ ਵਜੇ ਤੱਕ ਦਾ ਜਾਂ 2 ਵਜੇ ਤੱਕ ਦਾ ਸਮਾਂ ਹੁੰਦਾ ਹੈ। ਸੋ ਸਵੇਰੇ 10:30 ਵਜੇ ਤੱਕ ਜਿਹੜੇ ਮੇਰੇ ਭੈਣ ਭਰਾ ਦਿਲਚਸਪੀ ਰੱਖਦੇ ਨੇ, ਮੁੰਡੇ ਕੁੜੀਆਂ, ਠੀਕ ਹੈ, ਉਹ ਜ਼ਰੂਰ ਪਹੁੰਚਣ। ਤਾਂ ਜਦੋਂ ਤੁਸੀਂ ਇਸ ਸਥਾਨ ਦੇ ਉੱਪਰ ਪਹੁੰਚਣਾ ਹੈ, ਕੈਂਪ ਦੇ ਉੱਪਰ ਪਹੁੰਚਣਾ, ਤਾਂ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਸਭ ਤੋਂ ਜ਼ਰੂਰੀ ਜੀ, ਪ੍ਰਾਰਥੀਆਂ ਕੋਲ ਆਪਣਾ ਰਿਜ਼ਿਊਮ, ਯੋਗਤਾ ਦੇ ਦਸਤਾਵੇਜ਼ ਦੀ ਫੋਟੋ ਕਾਪੀਆਂ, ਭਾਵ ਤੁਹਾਡੇ ਕੋਲੇ 10ਵੀਂ 12ਵੀਂ ਦੇ ਜਿਹੜੇ ਡਾਕੂਮੈਂਟ ਹੋਣੇ ਚਾਹੀਦੇ ਜੀ, ਉਹਨਾਂ ਦੀ ਫੋਟੋ ਕਾਪੀਆਂ। ਫਿਰ ਉਸ ਤੋਂ ਬਾਅਦ ਆਧਾਰ ਕਾਰਡ, ਠੀਕ ਹੈ ਜੀ, ਜਾਤੀ ਸਰਟੀਫਿਕੇਟ, ਠੀਕ ਹੈ ਜੀ। ਜਾਤੀ ਸਰਟੀਫਿਕੇਟ ਕਿਹਨਾਂ ਵਾਸਤੇ ਚਾਹੀਦਾ ਜੀ? ਕੇਵਲ SC, BC, OBC ਪ੍ਰਾਰਥੀਆਂ ਲਈ ਜਿਹੜਾ ਜਾਤੀ ਸਰਟੀਫਿਕੇਟ ਉਹ ਲਾਜ਼ਮੀ ਹੈ। ਬਾਕੀ ਕੈਟਾਗਰੀ ਲਈ ਸਰਟੀਫਿਕੇਟ ਹੋਣਾ ਨਾ ਹੋਣਾ ਉਹ ਕੋਈ ਲਾਜ਼ਮੀ ਨਹੀਂ ਹੈ ਜੀ। ਸਿਰਫ SC, BC ਅਤੇ OBC ਜਿਹੜੀਆਂ ਕੈਟਾਗਰੀ ਵਾਲੇ ਲੜਕੇ ਲੜਕੀਆਂ ਨੇ, ਉਹਨਾਂ ਕੋਲ ਇਹ ਸਰਟੀਫਿਕੇਟ ਹੋਣੇ ਲਾਜ਼ਮੀ ਹੈ। ਸੋ ਕਿਹੜੀ ਕੰਪਨੀ ਜਿਹੜੀ ਹੈ ਉਹ ਪਲੇਸਮੈਂਟ ਕੈਂਪ ਲਗਾ ਰਹੀ ਹੈ ਜੀ? ਮੁਥੂਟ ਮਾਈਕਰੋਫਾਈਨਾਂਸ ਲਿਮਟਿਡ, ਠੀਕ ਹੈ ਜੀ। ਆਪਾਂ ਅਕਸਰ ਹੀ ਦੇਖਿਆ ਜਿਹੜੇ ਬੈਂਕ ਸੈਕਟਰ ਦੇ ਨਾਲ ਸੰਬੰਧਿਤ ਹੈ। ਅਸਾਮੀ ਕਾਹਦੀ? ਰਿਲੇਸ਼ਨਸ਼ਿਪ ਆਫੀਸਰ ਹੈ ਜੀ, ਗਿਣਤੀ 50। ਘੱਟੋ ਘੱਟ ਯੋਗਤਾ ਦੀ ਜੇਕਰ ਗੱਲ ਕਰੀਏ ਤਾਂ 12ਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਤਨਖਾਹ ਦੀ ਜੇਕਰ ਗੱਲ ਕਰ ਲਈਏ ਤਾਂ 17,000 ਤੁਹਾਡੀ ਬੇਸਿਕ ਹੈ, ਉਸ ਦੇ ਉੱਪਰ ਹੀ ਤੁਹਾਡਾ ਇਨਸੈਂਟਿਵ ਹੈ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਖਰਚਾ ਵੀ ਦਿੱਤਾ ਜਾਣਾ, ਫਿਊਲ ਐਕਸਪੈਂਸਿਵ ਦਿੱਤਾ ਹੋਇਆ ਜੀ, ਭਾਵ ਜਿਹੜਾ ਤੁਹਾਡਾ ਕੋਈ ਖਰਚਾ ਹੋਊਗਾ ਉੱਪਰਲਾ, ਹੈ ਨਾ, ਚਾਹੇ ਬੱਸ ਕਿਰਾਇਆ ਹੋਵੇ, ਚਾਹੇ ਕੋਈ ਤੇਲ ਜਿਹੜਾ ਤੁਸੀਂ ਮਤਲਬ ਖਰਚ ਕਰਦੇ ਹੋ, ਉਹ ਸਾਰਾ ਹੋਊਗਾ, ਠੀਕ ਹੈ ਜੀ। ਉਹ ਬਕਾਇਦਾ ਤੁਹਾਨੂੰ ਅਲੱਗ ਤੋਂ ਦਿੱਤਾ ਜਾਊਗਾ। 17,000 ਸੈਲਰੀ ਪਲੱਸ ਇਨਸੈਂਟਿਵ ਅਤੇ ਜਿਹੜਾ ਬਾਕੀ ਖਰਚਾ ਤੁਹਾਡਾ ਹੋਊਗਾ। ਉਸ ਤੋਂ ਉਮਰ ਦੀ ਹੀ ਜੇਕਰ ਗੱਲ ਕਰ ਲਈਏ ਤਾਂ 20 ਤੋਂ ਲੈ ਕੇ 32 ਸਾਲ ਤੱਕ ਦੀ ਜਿਹੜੀ ਉਮਰ ਦੇ ਮੁੰਡੇ ਕੁੜੀਆਂ ਤੇ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਕੌਣ ਕੌਣ ਕਰ ਸਕਦਾ? Male and female candidates are eligible, ਦੋਵੇਂ ਮੁੰਡੇ ਅਤੇ ਕੁੜੀਆਂ ਕਰ ਸਕਦੇ ਆ, ਠੀਕ ਹੈ ਜੀ। ਤਾਂ ਜੇਕਰ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਤਾਂ ਕਿੱਥੇ ਸੰਪਰਕ ਕਰਨਾ ਜੀ? District Bureau of Employment and Enterprises, above Suvidha Centre, District Administrative Complex, Mansa. Helpline number ਤੁਹਾਨੂੰ ਆ ਮੋਬਾਈਲ ਨੰਬਰ ਦਿੱਤੇ ਜੀ, 77348 77749 ਤੇ ਇਹਦੇ ਨਾਲ ਹੀ 94641 78030। ਇਹਨਾਂ ਸਾਰੇ ਜਿਹੜੇ ਨੰਬਰ ਦਿੱਤੇ ਹੋਏ ਆ, ਇਹਨਾਂ ਤੇ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹ ਵੱਧ ਤੋਂ ਵੱਧ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜਾ ਸੈਂਡ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਮਾਨਸਾ ਦੇ ਵਿੱਚ ਰਹਿ ਕੇ, ਠੀਕ ਹੈ ਜੀ, ਜਾਂ ਇਹਦੇ ਨੇੜੇ ਤੇੜੇ ਇਲਾਕਿਆਂ ਦੇ ਵਿੱਚ ਰਹਿ ਕੇ ਪ੍ਰਾਈਵੇਟ ਜੋਬ ਕਰਨਾ ਚਾਹੁੰਦੇ ਆ, ਅਜੇ ਤੱਕ ਬੇਰੁਜ਼ਗਾਰ ਨੇ। ਸੋ ਆਪਣੇ ਇੱਕ ਸ਼ੇਅਰ ਦੇ ਨਾਲ ਜੇਕਰ ਕਿਸੇ ਦਾ ਭਲਾ ਹੋ ਜਾਂਦਾ ਤਾਂ ਕੋਈ ਮਾੜੀ ਗੱਲ ਨਹੀਂ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।